ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਤੁਹਾਡੇ ਲਈ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਬਿਲਕੁਲ ਤਾਜ਼ਾ ਅੰਕ ਵਿੱਚ ਸਾਲ ਦੇ ਇਸ ਸਮੇਂ ਦੇ ਕੁਝ ਤਾਜ਼ਾ ਨੁਕਤਿਆਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਅਤੇ ਗੱਲ ਕਰਦੇ ਹਾਂ ਪੰਜਾਬ ਦੀ ਰਾਜਧਾਨੀ chandigarh ਵਾਲੇ ਮਸਲੇ ਸੰਬੰਧੀ। ਗੱਲ ਇਸ ਕਰਕੇ ਵੀ ਕਰਨੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਇਹ ਵਿਸ਼ਾ ਉਦੋਂ ਦਾ ਸੁਰਖੀਆਂ ਵਿੱਚ ਹੈ ਜਦੋਂ ਦਾ ਪੰਜਾਬੀ ਸੂਬੇ ਦਾ ਪੁਨਰਗਠਨ ਹੋਇਆ ਸੀ ਸੰਨ 1966 ਵਿੱਚ। ਰਾਜਧਾਨੀ chandigarh ਦਾ ਮਸਲਾ ਉਦੋਂ ਦਾ ਇੱਕ ਪੇਚੀਦਾ ਮਸਲਾ ਬਣਿਆ ਹੋਇਆ। ਕੁਝ ਕੁਝ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕਸ਼ਮੀਰ ਦਾ ਮੁੱਦਾ ਸੰਨ 1947 ਦੀ ਵੰਡ ਤੋਂ ਬਾਅਦ ਇੱਕ ਅਣਸੁਲਝਿਆ ਮਸਲਾ ਬਣ ਕੇ ਰਹਿ ਗਿਆ ਤੇ ਖੜੋਤ ਜਿਹੀ ਆ ਗਈ ਸਥਿਤੀ ਵਿੱਚ, ਉਸੇ ਤਰ੍ਹਾਂ chandigarh ਵਾਲਾ ਜਿਹੜਾ ਮਸਲਾ ਹੈ ਇਹ ਵੀ ਕਈ ਵਰ੍ਹਿਆਂ ਤੋਂ ਇਉਂ ਹੀ ਰੁਕਿਆ ਹੋਇਆ, ਖੜਿਆ ਹੋਇਆ ਨਜ਼ਰ ਆਉਂਦਾ ਹੈ। ਇਸ ਵੇਲੇ ਦੀ ਜੇਕਰ ਆਪਾਂ ਗੱਲ ਕਰੀਏ, ਬਿਲਕੁਲ ਤਾਜ਼ਾ ਹੁਣ ਜੋ ਇਸ ਵੇਲੇ ਸਮਾਂ ਚੱਲ ਰਿਹਾ ਹੈ, ਇਸ ਦੀ ਗੱਲ ਕਰੀਏ ਤਾਂ ਪੰਜਾਬ ਸੂਬੇ ਦੀ ਰਾਜਧਾਨੀ chandigarh ਵਿੱਚ ਜੋ ਹਾਲਾਤ ਨਜ਼ਰ ਆਉਂਦੇ ਨੇ, chandigarh ਦੀ ਜੋ ਸਥਿਤੀ ਨਜ਼ਰ ਆਉਂਦੀ ਹੈ, ਤਾਂ ਇਸ ਵੇਲੇ chandigarh punjab ਤੋਂ ਜਿੰਨਾ ਦੂਰ ਨਜ਼ਰ ਆਉਂਦਾ ਹੈ, ਇੰਨਾ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ ਗਿਆ, ਸੁਣਿਆ ਗਿਆ ਜਾਂ ਮਹਿਸੂਸ ਕੀਤਾ ਗਿਆ। chandigarh ਦੇ ਹਾਲਾਤ ਹੁਣ ਇਹੋ ਜਿਹੇ ਨਜ਼ਰ ਆਉਂਦੇ ਨੇ ਕਿ ਉੱਥੇ ਪੰਜਾਬ, ਪੰਜਾਬੀ, ਪੰਜਾਬੀਅਤ ਦਾ ਨਾਮੋ ਨਿਸ਼ਾਨ ਮਿਟਦਾ ਜਾ ਰਿਹਾ ਹੈ। ਬਹੁਤ ਵਾਰ ਤੁਸੀਂ ਵੇਖਿਆ ਹੋਣਾ ਕਿ ਪੰਜਾਬੀ ਬੁੱਧੀਜੀਵੀ ਜਾਂ ਪੰਜਾਬੀ ਵਫਦ ਮਾਂ ਬੋਲੀ ਪੰਜਾਬੀ ਨੂੰ ਲਾਗੂ ਕਰਵਾਉਣ ਲਈ chandigarh ਵਿੱਚ ਲਗਾਤਾਰ ਮੁਜ਼ਾਹਰੇ ਕਰਦੇ ਰਹੇ ਨੇ, ਪਰ ਉਹਨਾਂ ਦੇ ਮੁਜ਼ਾਹਰਿਆਂ ਦੇ ਬਾਵਜੂਦ ਸਥਿਤੀ ਸੁਧਰੀ ਨਹੀਂ। ਹੁਣ ਪਿਛਲੇ ਦਿਨਾਂ ਦੌਰਾਨ ਤੁਸੀਂ ਇਹ ਵੀ ਸੁਣ ਚੁੱਕੇ ਹੋ ਕਿ ਗੁਆਂਢੀ ਸੂਬੇ ਹਰਿਆਣੇ ਨੂੰ chandigarh ਦੇ ਵਿੱਚ ਵੱਖਰੀ ਵਿਧਾਨ ਸਭਾ ਸਥਾਪਿਤ ਕਰਨ ਲਈ ਜ਼ਮੀਨ ਦਿੱਤੇ ਜਾਣ ਦੀ ਗੱਲ ਸਾਹਮਣੇ ਆਈ। ਇਹਦੇ ਉੱਪਰ ਰੌਲਾ ਪਿਆ, ਕਾਫੀ ਬਿਆਨ ਆਏ ਤੇ ਹਮੇਸ਼ਾ ਦੀ ਤਰ੍ਹਾਂ ਪੰਜਾਬ ਦੀ ਜਿਹੜੀ ਵੀ ਸੱਤਾਧਾਰੀ ਧਿਰ ਹੁੰਦੀ ਆ, ਉਸ ਨੇ ਕਹਿਣਾ ਹੁੰਦਾ ਕਿ chandigarh ਪੰਜਾਬ ਦਾ ਆ, ਪੰਜਾਬ ਦਾ ਹੱਕ ਆ ਤੇ ਬਿਲਕੁਲ ਵੀ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ ਉਹ ਸੱਤਾਧਾਰੀ ਧਿਰ ਦੇ ਉੱਪਰ ਇਲਜ਼ਾਮ ਲਾਉਂਦੀਆਂ ਨੇ ਕਿ ਇਸ ਮੁੱਦੇ ਉੱਤੇ ਕੁਝ ਕੀਤਾ ਨਹੀਂ ਜਾ ਰਿਹਾ।
ਸੱਤਾਧਾਰੀ ਧਿਰ ਐਕਸ਼ਨ ਨਹੀਂ ਲੈ ਰਹੀ। ਪਰ ਇਹਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਇਮਾਨਦਾਰੀ ਨਾਲ chandigarh ਦੇ ਵਿਸ਼ੇ ਉੱਪਰ ਕੁਝ ਕਰਦੀ ਵਿਖਾਈ ਨਹੀਂ ਦਿੰਦੀ। ਆਪਾਂ ਪਿਛਲੀਆਂ ਸਰਕਾਰਾਂ ਸਮੇਂ, ਪਿਛਲੀਆਂ ਪਾਰਟੀਆਂ ਦੀ ਸੱਤਾ ਸਮੇਂ ਵੀ ਵੇਖ ਚੁੱਕੇ ਹਾਂ ਕਿ chandigarh ਦੇ ਉੱਪਰੋਂ ਪੰਜਾਬ ਦਾ ਦਾਅਵਾ ਕਮਜ਼ੋਰ ਹੀ ਹੁੰਦਾ ਆਇਆ। ਤੇ chandigarh ਦੇ ਵਿੱਚ ਹਰਿਆਣੇ ਦੀ ਵੱਖਰੀ ਵਿਧਾਨ ਸਭਾ ਦਾ ਮੁੱਦਾ ਵੀ ਕੋਈ ਨਵਾਂ ਮੁੱਦਾ ਨਹੀਂ, ਇਹ ਹੁਣ ਜਾਂ ਇਹਨਾਂ ਪਿਛਲੇ ਦਿਨਾਂ ਦੌਰਾਨ ਹੀ ਸੁਰਖੀਆਂ 'ਚ ਨਹੀਂ ਆਇਆ, ਇਹ ਪਿਛਲੇ 1.5 ਸਾਲ ਤੋਂ ਇਹਦੀ ਗੱਲ ਚੱਲਦੀ ਰਹੀ ਹੈ, ਸੁਣਦੀ ਰਹੀ ਹੈ। ਤੇ ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਹੈ, ਸਮੂਹ ਪੰਜਾਬੀਆਂ ਲਈ ਜਾਣਨ ਵਾਲੀ ਗੱਲ ਇਹ ਹੈ ਕਿ ਗੁਆਂਢੀ ਸੂਬੇ ਹਰਿਆਣੇ ਵਿੱਚ ਵੀ ਇਹਦੀ ਗੱਲ ਹੋਈ ਸੀ 1.5 ਸਾਲ ਪਹਿਲਾਂ, ਪਰ ਇੱਥੇ ਹੁਣ ਧਿਆਨ ਦੇਵੋ ਕਿ ਹਰਿਆਣੇ ਦੇ ਜਿਹੜੇ ਸਿਆਸੀ ਆਗੂ ਆ ਉਹ ਇਸ ਮੁੱਦੇ ਨੂੰ ਭੁੱਲੇ ਨਹੀਂ, ਉਹਨਾਂ ਨੇ 1.5 ਸਾਲ ਦੇ ਸਮੇਂ ਦੌਰਾਨ ਵੀ ਇਹਦੇ ਉੱਤੇ ਕੰਮ ਕਰਨਾ ਜਾਰੀ ਰੱਖਿਆ, ਕੁਝ ਨਾ ਕੁਝ ਕਵਾਇਦ ਉਹਨਾਂ ਨੇ ਕੀਤੀ ਹੈ। ਤੇ ਇੱਧਰ ਪੰਜਾਬ ਵਾਲੇ ਬੰਨੇ ਪੰਜਾਬ ਦੇ ਸਿਆਸਤਦਾਨ ਬਿਆਨ ਦੇ ਕੇ ਸੁਰਖਰੂ ਹੋ ਜਾਂਦੇ ਆ ਕਿ chandigarh ਦੇ ਉੱਪਰ ਪੰਜਾਬ ਦਾ ਹੱਕ ਆ, chandigarh ਪੰਜਾਬ ਦੀ ਰਾਜਧਾਨੀ ਆ, ਧੱਕਾ ਨਹੀਂ ਹੋਣ ਦਿਆਂਗੇ, ਡਟ ਕੇ ਪਹਿਰਾ ਦੇਵਾਂਗੇ। ਇਹ ਬਿਆਨ ਦੇ ਕੇ ਸੁਰਖਰੂ ਹੋ ਜਾਂਦੇ ਆ, ਅੱਗੇ ਪਿੱਛੇ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾਂਦੀ। ਜੇ ਕੀਤੀ ਜਾਂਦੀ ਹੁੰਦੀ ਤਾਂ ਇਸ ਤਰੀਕੇ ਨਾਲ ਇਹ ਮੁੱਦਾ ਨਹੀਂ ਸੀ ਭਖਣਾ। ਇੱਦਾਂ ਤੁਸੀਂ ਪਾਣੀਆਂ ਦੇ ਮੁੱਦੇ ਉੱਤੇ ਵੀ ਜ਼ਰੂਰ ਸੁਣਿਆ ਹੋਵੇਗਾ, ਤੁਲਨਾ ਕਰਕੇ ਵੇਖ ਲਓ, ਪਾਣੀ ਵਾਲੇ ਮਾਮਲੇ 'ਚ ਵੀ ਸਿਆਸਤਦਾਨ ਕੀ ਕਹਿੰਦੇ ਰਹੇ ਨੇ, ਤੁਸੀਂ ਸੁਣਿਆ ਹੋਵੇਗਾ। ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਪੰਜਾਬ ਵਿੱਚ ਜਿਹੜੀਆਂ ਪਾਰਟੀਆਂ ਵਿਚਰਦੀਆਂ ਨੇ ਇਹੀ ਕਹਿੰਦੇ ਰਹੇ ਨੇ ਕਿ ਇੱਕ ਵੀ ਬੂੰਦ ਪਾਣੀ ਦੀ ਪੰਜਾਬ ਤੋਂ ਬਾਹਰ ਨਹੀਂ ਜਾਣ ਦਿਆਂਗੇ। ਵੈਸੇ ਉਹ ਸੱਚ ਹੀ ਬੋਲ ਰਹੇ ਆ, ਇੱਕ ਵੀ ਬੂੰਦ ਨਹੀਂ ਜਾਣ ਦਿੰਦੇ, ਬੂੰਦ ਨਹੀਂ ਜਾਣ ਦਿੰਦੇ, ਉਹ ਤਾਂ ਲੀਟਰਾਂ ਦੇ ਲੀਟਰ ਕਹਿ ਲਓ ਜਾਂ ਕਈ ਕਈ ਸੈਂਕੜੇ ਫੁੱਟ ਪਾਣੀ ਰੋਜ਼ ਪੰਜਾਬ ਤੋਂ ਬਾਹਰ ਜਾਣ ਦੇ ਰਹੇ ਆ। ਬੂੰਦ ਨਹੀਂ ਜਾਣ ਦਿੰਦੇ, ਸੈਂਕੜੇ ਫੁੱਟ ਜਾਣ ਦਿੰਦੇ ਆ। ਤੇ ਜਾ ਰਿਹਾ, ਕਿੰਨੇ ਸਾਲਾਂ ਤੋਂ ਜਾ ਰਿਹਾ, ਰਾਜਸਥਾਨ ਨੂੰ ਵੀ ਜਾ ਰਿਹਾ, delhi ਨੂੰ ਵੀ ਜਾ ਰਿਹਾ, ਹਰਿਆਣੇ ਨੂੰ ਵੀ ਜਾ ਰਿਹਾ। ਰਾਜਸਥਾਨ ਕੋਲੋਂ ਤਾਂ ਰਾਇਲਟੀ ਵੀ ਨਹੀਂ ਲਈ ਜਾਂਦੀ, ਮੁਫਤੋਂ ਮੁਫਤ ਜਾਣ ਦਿੱਤਾ ਜਾਂਦਾ ਹੈ। ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਜਦੋਂ ਜਦੋਂ ਉੱਠਦਾ ਤੇ ਇਹਦੇ ਉੱਪਰ ਵੀ ਸਿਆਸੀ ਆਗੂ ਫਿਰ ਬਿਆਨ ਦੇ ਛੱਡਦੇ ਆ, ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ। ਪਰ ਰਾਜਧਾਨੀ chandigarh ਵਾਂਗ ਇੱਥੇ ਵੀ ਕੰਮ ਕੁਝ ਨਹੀਂ ਕੀਤਾ ਜਾਂਦਾ ਜ਼ਮੀਨੀ ਪੱਧਰ ਤੇ, ਸਿਰਫ ਬਿਆਨ ਦਾਗ ਦਿੱਤੇ ਜਾਂਦੇ ਆ ਲੋਕਾਂ 'ਚ ਬੱਲੇ ਬੱਲੇ ਕਰਾਉਣ ਲਈ ਜਾਂ ਆਪਣੀ ਹਾਜ਼ਰੀ ਲਵਾਉਣ ਲਈ। ਇਹੀ ਕਾਰਨ ਆ ਕਿ chandigarh ਵਾਲੇ ਮੁੱਦੇ ਉੱਪਰ ਵੀ ਬਿਆਨ ਦੇ ਕੇ ਹੀ ਬੁੱਤਾ ਸਾਰ ਦਿੱਤਾ ਜਾਂਦਾ ਹੈ ਤੇ ਹਰਿਆਣੇ ਵਾਲੇ ਪਾਸੇ ਬਿਆਨ ਨਹੀਂ ਦਿੱਤੇ ਜਾਂਦੇ, ਉਹ ਕੰਮ ਵੀ ਕਰਦੇ ਰਹੇ ਨੇ। ਇਸੇ ਕਰਕੇ ਉਹ chandigarh ਵਿੱਚ ਆਪਣੇ ਲਈ ਹੁਣ ਬਰਾਬਰੀ ਵਾਲੀ ਥਾਂ ਦਾ ਦਾਅਵਾ ਕਰਦੇ ਨੇ।
chandigarh ਦੇ ਹੋਰ ਪਹਿਲੂ ਜੇਕਰ ਤੁਹਾਨੂੰ ਦੱਸੀਏ ਤਾਂ chandigarh ਦੀ ਜਿਹੜੀ ਵਸੋਂ ਆ, ਉਹਦੇ ਵਿੱਚ ਜ਼ਿਆਦਾ ਹਿੱਸਾ ਗੈਰ ਪੰਜਾਬੀਆਂ ਦਾ ਹੁਣ ਤੁਹਾਨੂੰ ਨਜ਼ਰ ਆਊਗਾ। ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ chandigarh ਵਿੱਚ ਨਾ ਮਾਤਰ ਰਹਿੰਦੀ ਜਾਂਦੀ ਹੈ। chandigarh ਆ ਕੇ ਤੁਹਾਨੂੰ ਇੱਦਾਂ ਲੱਗਦਾ ਹੀ ਨਹੀਂ ਕਿ ਤੁਸੀਂ ਪੰਜਾਬ 'ਚ ਆ ਜਾਂ ਇਹ ਪੰਜਾਬ ਦਾ ਹਿੱਸਾ ਆ। ਹੁਣ ਕਹਿਣ ਨੂੰ ਅਧਿਕਾਰਤ ਲਫ਼ਜ਼ਾਂ ਵਿੱਚ ਅਫੀਸ਼ੀਅਲ ਸਟੇਟਸ ਦਾ chandigarh ਦਾ ਯੂਨੀਅਨ ਟੈਰੀਟਰੀ ਦਾ, ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ 'ਚ ਜਿਵੇਂ ਹੁੰਦਾ। ਸੂਬੇ ਦੇ ਰਾਜਪਾਲ ਜਿਹੜੇ ਨੇ ਉਹ ਉੱਥੋਂ ਦੇ ਪ੍ਰਸ਼ਾਸਕ ਹੁੰਦੇ ਨੇ, ਐਡਮਿਨਿਸਟ੍ਰੇਟਰ। ਅਤੇ ਅਜਿਹੇ ਵਿੱਚ ਸੂਬਾ ਸਰਕਾਰ ਪੰਜਾਬ ਦੀ ਜਿਹੜੀ ਉਹ ਪੰਜਾਬ ਦੀਆਂ ਹੱਦਾਂ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਤਾਂ ਆਪਣਾ ਕਾਨੂੰਨ ਲਾਗੂ ਕਰਦੀ ਹੈ, ਪਰ chandigarh ਦਾ ਪ੍ਰਸ਼ਾਸਨ ਬਿਲਕੁਲ ਵੱਖਰੇ ਤੌਰ ਉੱਤੇ ਚੱਲਦਾ ਹੈ। chandigarh ਵਿੱਚ ਨਿਯੁਕਤੀਆਂ ਦੀ ਗੱਲ ਹੋਵੇ, chandigarh ਪੁਲਿਸ ਦੀ ਗੱਲ ਹੋਵੇ, chandigarh ਦੇ ਪ੍ਰਸ਼ਾਸਨਿਕ ਪ੍ਰਬੰਧ ਦੀ ਗੱਲ ਹੋਵੇ, ਸਿਆਸੀ ਪ੍ਰਬੰਧ ਦੀ ਗੱਲ ਹੋਵੇ, ਉਹ ਸਾਰਾ ਕੁਝ ਵੱਖਰੇ ਤੌਰ 'ਤੇ ਚੱਲਦਾ ਹੈ। chandigarh ਦੀ ਲੋਕ ਸਭਾ ਸੀਟ ਵੀ ਪੰਜਾਬ ਨਾਲੋਂ ਵੱਖਰੀ ਗਿਣੀ ਜਾਂਦੀ ਹੈ। chandigarh ਦੇ ਵਿੱਚ ਜਿਹੜੇ ਅਦਾਲਤੀ ਮਾਮਲੇ ਆਉਂਦੇ ਆ, ਪੰਜਾਬ ਤੋਂ ਬਾਹਰ ਜਦੋਂ ਜਾਂਦੇ ਤਾਂ ਉਹ ਪੰਜਾਬ ਦੀ ਹੱਦ ਤੋਂ ਬਾਹਰ ਜਾਂਦੇ ਹੋਏ ਹੀ ਗਿਣੇ ਜਾਂਦੇ ਆ। ਸੋ chandigarh ਜਿਹੜਾ ਪੰਜਾਬ ਤੋਂ ਇਸ ਵੇਲੇ ਜਿੰਨਾ ਦੂਰ ਨਜ਼ਰ ਆਉਂਦਾ ਹੈ ਅਤੇ ਪੰਜਾਬ ਦਾ ਦਾਅਵਾ ਜਿੰਨਾ ਕਮਜ਼ੋਰ ਇਸ ਵੇਲੇ ਨਜ਼ਰ ਆਉਂਦਾ, ਉਨਾ ਪਹਿਲਾਂ ਕਦੇ ਨਹੀਂ ਸੀ। ਹਾਲਾਂਕਿ 60-40 ਦਾ ਅਨੁਪਾਤ ਰੇਸ਼ੋ ਮੰਨੀ ਗਈ ਸੀ, ਪੰਜਾਬ ਦਾ ਹਿੱਸਾ ਜ਼ਿਆਦਾ ਰੱਖਿਆ ਗਿਆ ਸੀ ਜਦੋਂ ਸਾਂਝਾ ਵੀ ਬਣਾਇਆ ਗਿਆ ਸੀ, ਪਰ ਉਹ 60% ਦੀ ਵੀ ਕਿਤੇ ਵਰਤੋਂ ਵਿਖਾਈ ਨਹੀਂ ਦਿੰਦੀ। ਜਦੋਂ ਗੱਲ ਆਉਂਦੀ ਹੈ chandigarh ਵਿੱਚ ਨਿਯੁਕਤੀਆਂ ਦੀ, ਅਪੁਆਇੰਟਮੈਂਟਸ ਦੀ, ਨੌਕਰੀਆਂ ਦੀ, ਤਾਂ ਉੱਥੇ ਵੀ ਪੰਜਾਬ ਦੇ ਜਿਹੜੇ ਕੈਂਡੀਡੇਟ ਆ ਜਾਂ ਉਮੀਦਵਾਰ ਆ ਤੁਹਾਨੂੰ ਲੱਭਦੇ ਹੀ ਨਹੀਂ ਕਿਤੇ। chandigarh ਵਿੱਚ ਜ਼ਿਆਦਾਤਰ ਨੌਕਰੀਆਂ ਅਤੇ ਨਿਯੁਕਤੀਆਂ ਪੰਜਾਬ ਤੋਂ ਬਾਹਰੋਂ ਹੀ ਹੁੰਦੀਆਂ ਅਤੇ ਇਸੇ ਤਰ੍ਹਾਂ ਹੋ ਰਹੀਆਂ ਨੇ। ਇਹਦੇ ਵਿੱਚ ਕਸੂਰ ਪੰਜਾਬ ਦੀਆਂ ਸਰਕਾਰਾਂ ਦਾ ਵੀ ਆ, ਜਿਨ੍ਹਾਂ ਨੇ ਆਪਣੇ ਹਿੱਸੇ ਦੀਆਂ ਨਿਯੁਕਤੀਆਂ ਕਦੇ ਵਰਤੀਆਂ ਹੀ ਨਹੀਂ। ਜਿੰਨਾ ਆਪਣਾ ਹਿੱਸਾ ਬਣਦਾ ਸੀ ਜਾਂ ਕੋਟਾ ਬਣਦਾ ਸੀ ਉਹ ਵਰਤਿਆ ਹੀ ਨਹੀਂ। ਅਤੇ ਜਦੋਂ ਆਪ ਹੀ ਅਸੀਂ ਆਪਣਾ ਹਿੱਸਾ ਨਹੀਂ ਵਰਤਣਾ ਤਾਂ ਫਿਰ ਦੂਜੀ ਧਿਰ ਨੂੰ ਜਾਂ ਦੂਜਿਆਂ ਨੂੰ ਬਾਹਰ ਲਿਆਉਣ ਦਾ ਮੌਕਾ ਮਿਲਣਾ ਹੀ ਆ ਫਿਰ ਉੱਥੇ। ਇਸ ਤਰੀਕੇ ਨਾਲ ਹੌਲੀ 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 ਕਰਦੇ ਕਰਦੇ chandigarh ਦੇ ਵਿੱਚੋਂ ਪੰਜਾਬ ਦਾ ਦਾਅਵਾ ਅਤੇ ਪੰਜਾਬ ਦਾ ਹਿੱਸਾ ਜਿਹੜਾ ਘਟਦਾ ਗਿਆ। chandigarh ਜਿਹੜਾ ਸ਼ਹਿਰ ਆ, ਜਿਹਨੂੰ ਬਹੁਤ ਵੱਡੇ ਪੱਧਰ ਉੱਤੇ ਸਿਟੀ ਬਿਊਟੀਫੁਲ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਤੇ ਉਸ ਦੇ ਸੈਕਟਰ, ਵੱਖ-ਵੱਖ ਤਰ੍ਹਾਂ ਦੇ ਗਾਣੇ ਵੀ ਉੱਤੇ ਬਣੇ ਆ। ਪਰ ਬਹੁਤ ਲੋਕੀ ਇਸ ਗੱਲ ਨੂੰ ਨਜ਼ਰਅੰਦਾਜ਼ ਹੀ ਕਰ ਛੱਡਦੇ ਕਿ ਜਿਹੜਾ ਹੁਣ chandigarh ਆ, ਇਹ ਪਿੰਡਾਂ ਦੀ ਜ਼ਮੀਨ 'ਤੇ ਬਣਿਆ ਹੈ। ਤੇ ਉਹ ਪਿੰਡ ਕਿਹਦੇ ਸੀ? ਉਹ ਪੰਜਾਬ ਦੇ ਪਿੰਡ ਸੀ। 20 ਤੋਂ ਵਧੇਰੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦੀ ਜ਼ਮੀਨ ਉੱਤੇ ਬਣਾਇਆ ਗਿਆ chandigarh, ਜਿੱਥੇ ਅੱਜ ਪੰਜਾਬ ਦਾ ਦਾਅਵਾ ਹੀ ਕਮਜ਼ੋਰ ਹੋ ਗਿਆ, ਪੰਜਾਬ ਦਾ ਨਾਮੋ ਨਿਸ਼ਾਨ ਨਹੀਂ ਲੱਭਦਾ। ਹੁਣ ਪਿਛਲੇ ਦਿਨਾਂ ਦੌਰਾਨ ਇੱਕ ਭਾਜਪਾ ਆਗੂ ਅਤੇ ਨਵਾਂ ਗਰਾਓ ਬਚਾਓ ਮੰਚ ਦੇ ਨਾਲ ਸੰਬੰਧਿਤ ਵਿਨੀਤ ਜੋਸ਼ੀ, ਉਹਨਾਂ ਨੇ ਵੀ ਇੱਕ ਮੁੱਦਾ ਉਭਾਰਿਆ। ਉਹਨੇ ਬੜਾ ਧਿਆਨ ਮੰਗਦਾ, ਉਹਨਾਂ ਦੀ ਗੱਲ ਧਿਆਨ ਮੰਗਦੀ ਹੈ। ਵਿਨੀਤ ਜੋਸ਼ੀ ਉਹਨੀ ਭਾਜਪਾ ਆਗੂ ਨੇ, ਪਰ ਉਹਨਾਂ ਨੇ chandigarh ਸੰਬੰਧੀ ਇੱਕ ਵੱਡਾ ਖੁਲਾਸਾ ਕੀਤਾ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ chandigarh ਦੇ ਪ੍ਰਸ਼ਾਸਨ ਨੇ ਪੰਜਾਬ ਦੀ 2200 ਏਕੜ ਤੋਂ ਵਧੇਰੇ ਜ਼ਮੀਨ ਜਿਹੜੀ ਆ ਉਹ ਗੈਰ ਕਾਨੂੰਨੀ ਢੰਗ ਨਾਲ ਕਥਿਤ ਤੌਰ 'ਤੇ ਦੱਬੀ ਹੋਈ ਹੈ। ਇਹ ਵਿਨੀਤ ਜੋਸ਼ੀ ਉਹਨਾਂ ਦਾ ਇਲਜ਼ਾਮ ਸੀ। ਪਿਛਲੇ ਦਿਨਾਂ ਦੌਰਾਨ ਉਹਨਾਂ ਨੇ ਵੱਡਾ ਖੁਲਾਸਾ ਕੀਤਾ ਆਪਣੇ ਸਾਥੀਆਂ ਸਮੇਤ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਨੇ ਇਸ ਬੰਨੇ ਕਦੇ ਵੀ ਇਹ ਜ਼ਮੀਨ ਛੁਡਵਾਉਣ ਲਈ ਜਾਂ ਪੰਜਾਬ ਦੇ ਅਧਿਕਾਰ ਖੇਤਰ ਹੇਠ ਲਿਆਉਣ ਲਈ ਕੋਈ ਉਪਰਾਲਾ ਕੀਤਾ ਹੀ ਨਹੀਂ। ਹੁਣ ਜੇਕਰ ਉਹਨਾਂ ਦੇ ਇਸ ਦਾਅਵੇ ਵਿੱਚ ਸੱਚਾਈ ਹੁੰਦੀ ਹੈ ਤਾਂ ਤੁਸੀਂ ਆਪ ਧਿਆਨ ਦੇਖੋ ਕਿ ਕਿੰਨਾ ਵੱਡਾ ਰਕਬਾ ਬਣਦਾ ਹੈ, 2200 ਏਕੜ ਤੋਂ ਵਧੇਰੇ ਦਾ ਰਕਬਾ, ਜੋ ਉਹਨਾਂ ਦੇ ਦੱਸਣ ਮੁਤਾਬਕ ਨਵਾਂ ਗਰਾਓ ਜਾਂ ਜਿਹੜਾ ਇਲਾਕਾ ਆ ਉਹ ਪੰਜਾਬ ਦੇ ਅੰਦਰ ਪੈਂਦਾ, ਪਰ ਇਹ ਜ਼ਮੀਨ chandigarh ਪ੍ਰਸ਼ਾਸਨ ਦੇ ਕੋਲ ਆ। ਈਕੋ ਸੈਂਸਿਟਿਵ ਜ਼ੋਨ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਜੰਗਲੀ ਖੇਤਰ ਦਾ ਵੀ ਜ਼ਿਕਰ ਕੀਤਾ, ਪਰ ਉਹਨਾਂ ਦਾ ਪ੍ਰਮੁੱਖ ਤੌਰ 'ਤੇ ਕਹਿਣਾ ਸੀ ਕਿ ਪੰਜਾਬ ਦਾ ਇੰਨੇ ਸੈਂਕੜੇ ਏਕੜ ਰਕਬਾ ਜਿਹੜਾ ਆ ਉਹ chandigarh ਪ੍ਰਸ਼ਾਸਨ ਦੇ ਕੋਲ ਆ, ਜਦ ਕਿ ਉਹ ਪੰਜਾਬ ਦਾ ਇਲਾਕਾ ਹੈ ਤੇ ਪੰਜਾਬ ਕੋਲ ਹੀ ਹੋਣਾ ਚਾਹੀਦਾ ਹੈ। ਹੁਣ ਭਾਜਪਾ ਦੇ ਆਗੂ ਵੱਲੋਂ ਇਸ ਸੰਬੰਧੀ ਖੁਲਾਸਾ ਕਰਨਾ ਕਾਫੀ ਮਾਇਨੇ ਰੱਖਦਾ ਹੈ, ਕਾਫੀ ਧਿਆਨ ਇਸ ਕਰਕੇ ਇਸ ਬੰਨੇ ਦੇਣਾ ਬਣਦਾ ਹੈ। chandigarh ਦੇ ਵਿੱਚ ਇਸ ਵੇਲੇ ਸਥਿਤੀ ਤੁਸੀਂ ਤਸਵੀਰਾਂ ਰਾਹੀਂ ਵੀ ਵੇਖ ਸਕਦੇ ਹੋ, ਵੀਡੀਓਜ਼ ਰਾਹੀਂ ਵੇਖ ਸਕਦੇ ਹੋ ਕਿ ਪੰਜਾਬ ਕੋਲੋਂ ਦੂਰ ਹੁੰਦਾ ਜਾ ਰਿਹਾ chandigarh. ਆਪਣੀ ਰਾਜਧਾਨੀ ਜੋ ਸਿਰਫ ਪੰਜਾਬ ਦੀ ਰਾਜਧਾਨੀ ਹੋਣੀ ਚਾਹੀਦੀ ਸੀ, ਕਿਉਂਕਿ ਪੰਜਾਬ ਦੇ ਇਲਾਕੇ ਉੱਤੇ ਬਣੀ ਹੋਈ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੈ, ਪੰਜਾਬ ਦੀ ਜ਼ਮੀਨ ਉੱਤੇ ਬਣੀ ਹੈ, ਪਰ ਪੰਜਾਬ ਦਾ ਉਹਦੇ ਉੱਪਰ ਦਾਅਵਾ ਲਗਾਤਾਰ ਕਮਜ਼ੋਰ ਹੋਇਆ। ਪੰਜਾਬ ਦੀਆਂ ਸਿਆਸੀ ਪਾਰਟੀਆਂ ਦਾ, ਸਰਕਾਰਾਂ ਦਾ ਬਹੁਤ ਵੱਡਾ ਕਸੂਰ ਹੈ ਕਿ ਉਹਨਾਂ ਨੇ ਇਸ ਬੰਨੇ ਧਿਆਨ ਨਹੀਂ ਦਿੱਤਾ ਤੇ chandigarh ਸਿਰਫ ਗਾਣਿਆਂ ਵਿੱਚ ਹੀ ਰਹਿ ਗਿਆ, ਪੰਜਾਬੀ ਗਾਣਿਆਂ 'ਚ ਹੀ ਉਹਦਾ ਜ਼ਿਕਰ ਹੁੰਦਾ ਰਹਿ ਗਿਆ, ਜਦ ਕਿ chandigarh ਦੇ ਵਿੱਚ ਪੰਜਾਬੀ ਦਾ ਕੋਈ ਜ਼ਿਕਰ ਨਹੀਂ।
ਧਿਆਨ ਦੇਣ ਵਾਲਾ ਮਸਲਾ ਹੈ। ਹੁਣ ਵੀ ਇਹਦੇ ਉੱਪਰ ਸਿਆਸੀ ਪਾਰਟੀਆਂ ਜੇਕਰ ਸੁਹਿਰਦਤਾ ਨਾਲ ਮਿਲ ਕੇ ਕੰਮ ਕਰਨ ਤਾਂ ਬਹੁਤ ਪੰਜਾਬ ਦੇ ਹੱਕ ਦੀ ਗੱਲ ਕੀਤੀ ਜਾ ਸਕਦੀ ਹੈ। ਹੁਣ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ, ਕੋਈ ਵੀ ਪਾਰਟੀ ਹੈ, ਕਹਿੰਦੀ ਹੈ ਕਿ chandigarh punjab ਦਾ ਆ, ਪੰਜਾਬ ਦੀ ਰਾਜਧਾਨੀ ਹੈ। ਜੇਕਰ ਸਾਰੀਆਂ ਪਾਰਟੀਆਂ ਮੰਨਦੀਆਂ ਤਾਂ ਕਿਉਂ ਨਹੀਂ ਇਕੱਠੇ ਹੋ ਕੇ, ਜਦ ਇਸ ਮੁੱਦੇ 'ਤੇ ਸਹਿਮਤ ਆ ਸਾਰੀਆਂ ਪਾਰਟੀਆਂ, ਤਾਂ ਇਕੱਠੇ ਹੋ ਕੇ ਹੰਬਲਾ ਕਿਉਂ ਨਹੀਂ ਮਾਰਦੀਆਂ? ਇਹ ਸਵਾਲ ਵੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਪੁੱਛਿਆ ਜਾਣਾ ਚਾਹੀਦਾ। ਸੋ ਲੋਕ ਵੀ ਇਸ ਵੱਲ ਧਿਆਨ ਦੇਣ, ਸਿਆਸੀ ਪਾਰਟੀਆਂ ਨੂੰ ਵੀ ਸੋਚਣਾ ਬਣਦਾ, ਧਿਆਨ ਦੇਣਾ ਬਣਦਾ, ਇਕੱਠੇ ਹੋ ਕੇ ਸੂਬੇ ਲਈ ਖੜ੍ਹਨਾ ਬਣਦਾ ਹੈ, ਰਾਜਧਾਨੀ ਲਈ ਖੜ੍ਹਨਾ ਬਣਦਾ ਹੈ, ਕਿਉਂਕਿ ਹਾਲਾਤ ਲਗਾਤਾਰ ਪੰਜਾਬ ਤੋਂ ਦੂਰ ਹੁੰਦੇ ਹੋਏ ਜਾਪਦੇ ਨੇ chandigarh ਦੇ। ਇਹ ਸੀ ਗੱਲ ਰਾਜਧਾਨੀ ਦੀ, ਪੰਜਾਬ ਦੀ ਰਾਜਧਾਨੀ chandigarh ਦੇ ਮੌਜੂਦਾ ਤਾਜ਼ਾ ਹਾਲਾਤ ਦੀ, ਜੋ ਕਿ ਸੰਨ 1966 ਤੋਂ ਇਸ ਤਰੀਕੇ ਨਾਲ ਹੀ ਪੇਚੀਦਾ ਬਣੇ ਰਹੇ ਨੇ ਤੇ ਸਾਲ ਦਰ ਸਾਲ ਪੰਜਾਬ ਦੇ ਨਜ਼ਰੀਏ ਤੋਂ ਹਾਲਾਤ ਪੇਚੀਦਾ ਹੀ ਹੁੰਦੇ ਗਏ ਨੇ। ਪੰਜਾਬ ਨਾਲ ਜੁੜਦੇ ਇੱਕ ਹੋਰ ਵਿਸ਼ੇ ਦੀ ਵੀ ਗੱਲ ਕਰਦੇ ਹਾਂ, ਜੋ ਕਿ ਸਮੇਂ-ਸਮੇਂ ਉੱਪਰ ਚਰਚਾ ਵਿੱਚ ਆਉਂਦਾ ਰਹਿੰਦਾ ਹੈ, ਭਾਵੇਂ ਗਰਮੀਆਂ ਦੀ ਰੁੱਤ ਹੋਵੇ ਜਾਂ ਸਿਆਲ ਸ਼ੁਰੂ ਹੋਣ ਦੀ ਰੁੱਤ ਹੋਵੇ, ਇਸ ਮੁੱਦੇ ਦੀ ਗੂੰਜ ਜ਼ਰੂਰ ਪੈਂਦੀ ਹੈ ਤੇ ਸਾਲ ਵਿੱਚ ਦੋ ਵਾਰ ਘੱਟੋ ਘੱਟ ਜ਼ਰੂਰ ਪੈਂਦੀ ਹੈ ਤੇ ਸਾਰਾ ਦੋਸ਼ ਪੰਜਾਬ ਸਿਰ ਮੜ੍ਹ ਦਿੱਤਾ ਜਾਂਦਾ ਹੈ, ਸਾਰੇ ਇਲਜ਼ਾਮ ਪੰਜਾਬ ਸਿਰ ਮੜ੍ਹ ਦਿੱਤੇ ਜਾਂਦੇ ਆ, ਪੰਜਾਬ ਦੇ ਕਿਸਾਨਾਂ ਸਿਰ ਮੜ੍ਹ ਦਿੱਤੇ ਜਾਂਦੇ ਆ। ਮਸਲਾ ਪ੍ਰਦੂਸ਼ਣ ਦਾ, ਜਿਹਦੀ ਕਿ ਗੂੰਜ ਪਿਛਲੇ ਦਿਨਾਂ ਦੌਰਾਨ ਵੀ ਪੈ ਚੁੱਕੀ ਹੈ। ਰਾਜਧਾਨੀ delhi, NCR ਅਤੇ ਉੱਤਰੀ ਭਾਰਤ ਦੇ ਹਿੱਸਿਆਂ ਵਿੱਚ ਜੋ ਪ੍ਰਦੂਸ਼ਣ ਦਾ ਪੱਧਰ ਆ, ਚਰਚਾ ਦਾ ਵਿਸ਼ਾ ਬਣਦਾ ਹੈ ਤੇ ਧੁੰਦੂਕਾਰਾ ਜੋ ਬਣਦਾ, ਸਮੋਗ, ਧੂਏ ਤੇ ਧੁੰਦ ਦਾ ਮਿਸ਼ਰਣ, ਜਿਹਦੇ ਕਰਕੇ ਅਸਮਾਨ ਵਿੱਚ ਗੁਬਾਰ ਚੜ੍ਹਦਾ, ਕੁਝ ਹਫ਼ਤਿਆਂ ਤੱਕ ਬਣਿਆ ਰਹਿੰਦਾ ਤੇ ਫਿਰ ਸਥਿਤੀ ਬਿਹਤਰ ਵੀ ਹੋ ਜਾਂਦੀ ਹੈ, ਠੀਕ ਵੀ ਹੋ ਜਾਂਦੀ ਹੈ। ਪਰ ਇਸ ਮੁੱਦੇ ਉੱਤੇ ਹਰ ਵਾਰ ਇੱਕ ਚੀਜ਼ ਆਮ ਵੇਖੀ ਗਈ ਹੈ ਕਿ ਸਾਰਾ ਕਸੂਰ ਕਿਸਾਨਾਂ ਸਿਰ ਮੜ੍ਹ ਦਿੱਤਾ ਜਾਂਦਾ ਕਿ ਉਹਨਾਂ ਵੱਲੋਂ ਪਰਾਲੀ ਸਾੜਨ ਜਾਂ ਫਿਰ ਕਣਕ ਦੀ ਫਸਲ ਤੋਂ ਬਾਅਦ ਨਾੜ ਨੂੰ ਅੱਗ ਲਾਉਣ ਕਰਕੇ ਪ੍ਰਦੂਸ਼ਣ ਵੱਧਦਾ ਹੈ ਤੇ ਇਸ ਤਰੀਕੇ ਨਾਲ ਸਾਰਾ ਇਲਜ਼ਾਮ ਜ਼ਿਆਦਾ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਸਿਰ ਲਾਇਆ ਜਾਂਦਾ ਰਿਹਾ। ਜਿੱਥੇ ਕਿਤੇ ਵੀ ਪਰਾਲੀ ਸੜਦੀ ਹੈ, ਉਸ ਨੂੰ ਗਲਤ ਹੀ ਕਿਹਾ ਜਾਵੇਗਾ, ਸਹੀ ਨਹੀਂ ਕਿਹਾ ਜਾਵੇਗਾ, ਗਲਤ ਹੈ। ਪਰ ਇਹ ਚੀਜ਼ ਵਾਰ-ਵਾਰ ਸਾਬਤ ਹੋ ਚੁੱਕੀ ਹੈ ਕਿ ਪ੍ਰਦੂਸ਼ਣ ਜੋ ਹੁੰਦਾ ਹੈ ਜਾਂ ਚੜ੍ਹਦਾ ਹੈ, ਉਹ ਕਿਸਾਨ ਕਰਕੇ ਨਹੀਂ ਚੜ੍ਹਦਾ, ਉਹਦੇ ਬਹੁਤ ਸਾਰੇ ਹੋਰ ਕਾਰਨ ਆ। ਪਰ ਉਹ ਸਾਰੇ ਕਾਰਨ ਲਾਂਭੇ ਰੱਖ ਕੇ ਸਾਰਾ ਕਸੂਰ ਪੰਜਾਬ ਸਿਰ, ਪੰਜਾਬ ਦੇ ਕਿਸਾਨ ਦੇ ਸਿਰ ਮੜ੍ਹਨ ਦੀ ਕੋਸ਼ਿਸ਼ ਵਾਰ-ਵਾਰ ਹੁੰਦੀ ਰਹਿੰਦੀ ਹੈ।
ਹੁਣ ਇਸ ਦੀ ਇੱਕ ਵੱਡੀ ਮਿਸਾਲ ਆਪਾਂ ਪਿਛਲੇ ਮਹੀਨਿਆਂ ਦੌਰਾਨ ਵੇਖ ਚੁੱਕੇ ਹਾਂ, ਪਰ ਨਾਲ ਦੀ ਨਾਲ ਕਈ ਅਜਿਹੇ ਤੱਥ ਆਧਾਰਿਤ ਵਾਕਿਆਤ ਵੀ ਸਾਹਮਣੇ ਆਉਂਦੇ ਨੇ ਜੋ ਇਹ ਸਾਬਤ ਕਰਦੇ ਨੇ ਕਿ ਕਿਸਾਨ ਨੂੰ ਤਾਂ ਐਵੇਂ ਨਿਸ਼ਾਨਾ ਬਣਾਇਆ ਜਾਂਦਾ ਹੈ, ਜਦਕਿ ਪ੍ਰਦੂਸ਼ਣ ਦੇ ਕਾਰਨ ਬਹੁਤ ਸਾਰੇ ਨੇ। ਹੁਣ ਜਦੋਂ ਗੱਲ ਪ੍ਰਦੂਸ਼ਣ ਦੀ ਹੁੰਦੀ ਹੈ ਜਾਂ ਵਾਤਾਵਰਨ ਦੀ ਹੁੰਦੀ ਹੈ, ਤਾਂ ਸਾਡੇ ਦੇਸ਼ ਵਿੱਚ ਬਣਿਆ ਹੋਇਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਯਾਨੀ ਕਿ NGT, ਉਸ ਦੇ ਉੱਪਰ ਤਾਂ ਯਕੀਨ ਕਰਨਾ ਬਣਦਾ ਹੈ ਨਾ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜੀ ਤੋਂ ਤਾਜ਼ਾ ਰਿਪੋਰਟ ਪਿਛਲੇ ਦਿਨ ਆਈ ਹੈ, ਉਸ ਵਿੱਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਪੰਜਾਬ ਅੰਦਰ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ ਇਸ ਵਾਰ ਦੇ ਸੀਜ਼ਨ ਵਿੱਚ 70% ਦੀ ਕਮੀ ਵੇਖੀ ਗਈ ਹੈ। ਯਾਨੀ ਕਿ ਜਿੰਨੀ ਪਰਾਲੀ ਪਿਛਲੇ ਸਾਲ ਸੜੀ ਸੀ, ਉਸ ਨਾਲੋਂ ਐਤਕੀ 70% ਦੀ ਘੱਟ ਮਾਮਲੇ ਦਰਜ ਹੋਏ ਨੇ। ਤਕਰੀਬਨ ਤਕਰੀਬਨ 2/3% ਦੀ ਕਮੀ ਦਰਜ ਹੋ ਗਈ ਹੈ ਪਰਾਲੀ ਸੜਨ ਦੇ ਮਾਮਲਿਆਂ ਵਿੱਚ। ਪਿਛਲੇ ਸਾਲ ਸੀਜ਼ਨ ਦੌਰਾਨ ਜਿੰਨੀ ਪਰਾਲੀ ਸੜੀ ਸੀ ਤੇ ਐਤਕੀ ਜਿੰਨੀ ਸੜੀ ਹੈ, ਬਹੁਤ ਵੱਡਾ ਫਰਕ ਹੈ, ਬਹੁਤ ਕਮੀ ਆਈ ਹੈ। ਪਰ ਹੁਣ ਤਸਵੀਰ ਦਾ ਦੂਜਾ ਪਹਿਲੂ ਵੇਖੋ ਕਿ ਜਿੰਨਾ ਪ੍ਰਦੂਸ਼ਣ ਐਤਕੀ ਹੋਇਆ ਉਹ ਪਿਛਲੇ ਸਾਲ ਨਾਲੋਂ ਜ਼ਿਆਦਾ ਹੈ ਤੇ ਗ੍ਰੀਨ ਟ੍ਰਿਬਿਊਨਲ ਦੇ ਅੰਕੜੇ ਕਹਿੰਦੇ ਕਿ ਪਰਾਲੀ ਘੱਟ ਸੜੀ ਹੈ। ਸੋ ਹੁਣ ਇਹ ਸਵਾਲ ਉਠਾਇਆ ਜਾਣਾ ਚਾਹੀਦਾ ਹੈ, ਕਿਸਾਨ ਜਥੇਬੰਦੀਆਂ ਵੱਲੋਂ ਵੀ ਉਠਾਇਆ ਜਾਣਾ ਚਾਹੀਦਾ ਹੈ, ਸੋਸ਼ਲ ਮੀਡੀਆ ਉੱਤੇ ਵੀ ਇਹ ਸਵਾਲ ਉੱਠਣਾ ਚਾਹੀਦਾ ਹੈ ਉਹਨਾਂ ਲੋਕਾਂ ਮੂਹਰੇ ਜੋ ਹਰ ਗੱਲ ਲਈ ਕਿਸਾਨ ਨੂੰ ਜ਼ਿੰਮੇਵਾਰ ਦੱਸਦੇ ਆ, ਜੋ ਇਹ ਬਹਾਨਾ ਭਾਲਦੇ ਆ, ਕਿ ਮੌਕਾ ਭਾਲਦੇ ਆ ਕਿ ਕਿਸਾਨ ਨੂੰ ਮੰਦਾ ਚੰਗਾ ਬੋਲੀਏ, ਕਿਸਾਨ ਦੇ ਸਿਰ ਸਾਰਾ ਕਸੂਰ ਕੱਢੀਏ। ਉਹਨਾਂ ਨੂੰ ਹੁਣ ਇਹ ਪੁੱਛਿਆ ਜਾਣਾ ਚਾਹੀਦਾ ਕਿ ਜੇਕਰ ਦੇਸ਼ ਦਾ ਗ੍ਰੀਨ ਟ੍ਰਿਬਿਊਨਲ ਇਹ ਕਹਿ ਰਿਹਾ ਹੈ ਕਿ ਪਰਾਲੀ ਐਤਕੀ ਬਹੁਤ ਘੱਟ ਸੜੀ ਹੈ, ਤਾਂ ਪ੍ਰਦੂਸ਼ਣ ਫਿਰ ਕਿਵੇਂ ਹੋ ਗਿਆ, ਇਹ ਜ਼ਰੂਰ ਦੱਸਣ। ਪਟਾਕੇ ਚੱਲੇ ਐਤਕੀ ਬਹੁਤ ਜ਼ਿਆਦਾ ਚੱਲੇ ਆ, ਲੋੜੋਂ ਵੱਧ ਚੱਲੇ ਆ, ਤੇ ਪਟਾਕੇ ਸਿਰਫ ਦੀਵਾਲੀ ਦੇ ਨਹੀਂ ਚੱਲਦੇ, ਉਸ ਤੋਂ ਬਾਅਦ ਵੀ ਚੱਲਦੇ ਰਹੇ ਆ, ਵੱਖ-ਵੱਖ ਧਾਰਮਿਕ ਮੌਕਿਆਂ ਉੱਤੇ ਚੱਲਦੇ ਰਹੇ ਆ। ਲੋਕਾਂ ਨੇ ਗੁਰਪੁਰਬ ਮੌਕੇ ਵੀ ਪਟਾਕੇ ਚਲਾਏ, ਜਦੋਂ ਕਿ ਗੁਰੂ ਸਾਹਿਬ ਦੀ ਬਾਣੀ ਦਾ ਪਵਿੱਤਰ ਸੰਦੇਸ਼ ਹੈ ਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਚੌਗਿਰਦੇ ਦੀ ਕਿੰਨੀ ਅਹਿਮੀਅਤ ਹੈ, ਪੌਣ ਪਾਣੀ ਦੀ ਕਿੰਨੀ ਅਹਿਮੀਅਤ ਹੈ, ਇਹ ਸਾਰੀ ਦੱਸੀ ਹੋਣ ਦੇ ਬਾਵਜੂਦ ਪਟਾਕੇ ਵੀ ਚਲਾਏ ਜਾਂਦੇ ਨੇ। ਉਸ ਤੋਂ ਬਾਅਦ ਗੁਰਪੁਰਬ ਤਾਂ ਚਲੋ ਇੱਕ ਦਿਨ ਹੋ ਕੇ ਸਮਾਗਮ ਲੰਘ ਗਏ, ਵਿਆਹ ਸ਼ਾਦੀਆਂ ਦਾ ਸੀਜ਼ਨ ਜਦੋਂ ਸ਼ੁਰੂ ਹੋ ਰਿਹਾ, ਪੰਜਾਬ ਦੇ ਹਰੇਕ ਮੈਰਿਜ ਪੈਲੇਸ ਵਿੱਚ ਲੋਕੀ ਪਟਾਕੇ ਚਲਾਉਂਦੇ ਨੇ, ਜਦਕਿ ਕੋਈ ਵੀ ਇਜਾਜ਼ਤ ਨਹੀਂ ਪਟਾਕੇ ਚਲਾਉਣ ਦੀ।
ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਪੁੱਛਣਾ ਬਣਦਾ ਹੈ ਕਿ ਕਿਸਾਨਾਂ ਦੀ ਪਰਾਲੀ ਸੰਬੰਧੀ ਤਾਂ ਸੈਟਲਾਈਟ ਤੋਂ ਤਸਵੀਰਾਂ ਲੈ ਕੇ ਕਾਰਵਾਈ ਹੋ ਰਹੀ ਹੈ, ਪਰਚੇ ਦਰਜ ਹੋ ਰਹੇ ਨੇ, ਮਾਲ ਮਹਿਕਮੇ ਦੇ ਰਿਕਾਰਡ ਵਿੱਚ, ਜ਼ਮੀਨਾਂ ਦੇ ਰਿਕਾਰਡ ਵਿੱਚ ਲਾਲ ਐਂਟਰੀਆਂ ਪੈ ਰਹੀਆਂ ਨੇ ਜਿਨ੍ਹਾਂ ਖੇਤਾਂ ਵਿੱਚ ਪਰਾਲੀ ਸੜਦੀ ਵੇਖੀ ਜਾਂਦੀ ਹੈ। ਚਲੋ ਕਾਰਵਾਈ ਉੱਥੇ ਹੋਣੀ ਚਾਹੀਦੀ ਹੈ ਜੇ ਕੋਈ ਪਰਾਲੀ ਸਾੜਦਾ। ਪਰ ਜੋ ਹੁਣ ਲੋਕੀ ਪਟਾਕੇ ਚਲਾ ਰਹੇ ਨੇ, ਦੀਵਾਲੀ ਤੋਂ ਬਾਅਦ ਵੀ ਚਲਾ ਰਹੇ ਨੇ, ਵਿਆਹ ਸ਼ਾਦੀ ਮੌਕੇ ਪਟਾਕੇ ਚਲਾ ਰਹੇ ਨੇ, ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲਗਾਤਾਰ ਪਟਾਕੇ ਚੱਲਦੇ ਵੀ ਸੁਣੇ ਗਏ ਨੇ। ਪੰਜਾਬ ਦੇ ਕਈ ਇਲਾਕਿਆਂ ਤੋਂ ਅਜਿਹੀਆਂ ਰਿਪੋਰਟਾਂ ਆਉਂਦੀਆਂ ਨੇ, ਖਾਸ ਕਰ ਜਿੱਥੇ ਕਾਫੀ ਜ਼ਿਆਦਾ ਗਿਣਤੀ ਵਿੱਚ ਮੈਰਿਜ ਪੈਲੇਸ ਸਥਿਤ ਨੇ, ਉੱਥੇ ਹੁਣ ਜੇਕਰ ਆਹ ਸਭ ਹੋ ਰਿਹਾ ਹੈ ਤਾਂ ਇਹਦੀ ਜ਼ਿੰਮੇਵਾਰੀ ਹੁਣ ਕੌਣ ਲਵੇਗਾ? ਇਹਨੂੰ ਠੀਕ ਕਿਹਨੇ ਕਰਨਾ? ਇਸ ਸਥਿਤੀ ਨੂੰ ਠੀਕ ਕਿਹਨੇ ਕਰਨਾ ਹੈ? ਇਹ ਜੋ ਪਟਾਕੇ ਚੱਲ ਰਹੇ ਨੇ, ਇਹ ਜੋ ਸਾਰਾ ਕੰਮ ਹੋ ਰਿਹਾ ਹੈ, ਕੀ ਇੱਥੇ ਪ੍ਰਸ਼ਾਸਨ ਹੁਣ ਜਾ ਕੇ ਕਾਰਵਾਈ ਕਰੇਗਾ? ਪੁਲਿਸ ਦੀਆਂ ਬਹੁਤ ਸਾਰੀਆਂ ਟੀਮਾਂ ਮੋਟਰਸਾਈਕਲ ਉੱਤੇ ਵਾਹਨ ਰਾਹੀਂ ਪੈਟਰੋਲਿੰਗ ਕਰਦੀਆਂ ਨੇ, ਉਹਨਾਂ ਦੇ ਕੰਨਾਂ ਤੱਕ ਵੀ ਆਵਾਜ਼ ਜ਼ਰੂਰ ਪਹੁੰਚਦੀ ਹੋਵੇਗੀ ਜਿੱਥੇ ਪਟਾਕੇ ਚੱਲਦੇ ਨੇ। ਇੱਥੇ ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਦੇ ਜਸ਼ਨ ਵਿੱਚ ਵਿਘਨ ਪਾਓ ਜਾਂ ਕਿਸੇ ਦਾ ਸਮਾਗਮ ਖਰਾਬ ਕਰੋ, ਪਰ ਜਿਹੜੀ ਚੀਜ਼ ਗੈਰ ਕਾਨੂੰਨੀ ਆ, ਕਿਉਂਕਿ ਦੀਵਾਲੀ, ਗੁਰਪੁਰਬ ਜਾਂ ਹੋਰ ਸਮਾਗਮ ਮੌਕੇ ਪਟਾਕੇ ਚਲਾਉਣ ਦੇ ਲਈ ਪ੍ਰਸ਼ਾਸਨ ਇੱਕ ਸਮਾਂ ਦਿੰਦਾ ਹੈ। ਹਾਲਾਂਕਿ ਉਸ ਸਮੇਂ ਦੀ ਪਰਵਾਹ ਕੋਈ ਨਹੀਂ ਕਰਦਾ, ਉਸ ਤੋਂ ਅੱਗੇ ਪਿੱਛੇ ਵੀ ਪਟਾਕੇ ਚੱਲਦੇ ਨੇ, ਵੱਡੇ ਪੱਧਰ ਉੱਤੇ ਚੱਲਦੇ ਨੇ, ਕੋਈ ਪੁੱਛ ਪ੍ਰਤੀਤ ਨਹੀਂ ਹੁੰਦੀ, ਪੁੱਛ ਪੜਤਾਲ ਨਹੀਂ ਹੁੰਦੀ। ਪਰ ਜਿਹੜਾ ਵਿਆਹ ਸ਼ਾਦੀਆਂ 'ਤੇ ਹੁਣ ਪਟਾਕੇ ਚੱਲ ਰਹੇ ਨੇ ਜਾਂ ਪਿਛਲੇ ਸਮੇਂ ਦੌਰਾਨ ਚੱਲਦੇ ਰਹੇ ਨੇ, ਇਹਨਾਂ ਲਈ ਤਾਂ ਕੋਈ ਪ੍ਰਸ਼ਾਸਨ ਨੇ ਮਨਜ਼ੂਰੀ ਵੀ ਨਹੀਂ ਦਿੱਤੀ, 5 ਮਿੰਟ ਵੀ ਨਹੀਂ ਦਿੱਤੇ, ਕੋਈ ਸਮਾਂ ਹੈ ਹੀ ਨਹੀਂ। ਫਿਰ ਇਹ ਇਹੋ ਜਿਹੇ ਮੌਕੇ ਉੱਤੇ ਇੱਕ ਵੀ ਪਟਾਕਾ ਜੇ ਚੱਲਦਾ ਤਾਂ ਉਹ ਗੈਰ ਕਾਨੂੰਨੀ ਹੀ ਕਿਹਾ ਜਾਊਗਾ ਕਾਨੂੰਨ ਦੇ ਹਿਸਾਬ ਨਾਲ, ਐਜ਼ ਪਰ ਲਾਅ। ਪਰ ਕਾਰਵਾਈ ਕੋਈ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਜਵਾਬਦੇਹੀ ਵਾਲਾ ਨਹੀਂ। ਇਸ ਤਰੀਕੇ ਨਾਲ ਲੋਕੀ ਵਾਤਾਵਰਨ ਦੇ ਜੜ੍ਹੀਂ ਤੇਲ ਦੇ ਰਹੇ ਆ, ਲਗਾਤਾਰ ਦੇ ਰਹੇ ਆ, ਤੇ ਚੌਗਿਰਦੇ ਦੀ ਤਾਂ ਕਿਸੇ ਨੂੰ ਚਿੰਤਾ ਹੈ ਹੀ ਨਹੀਂ। ਪਿਛਲੇ ਦਿਨੀ ਵਕੀਲਾਂ ਦੀ ਇੱਕ ਜਥੇਬੰਦੀ ਨੇ ਜਲੰਧਰ ਵਿੱਚ ਡੀਸੀ ਨੂੰ ਮੰਗ ਪੱਤਰ ਸੌਂਪਿਆ ਕਿ ਆਵਾਜ਼ ਪ੍ਰਦੂਸ਼ਣ ਜਿਹੜਾ ਉਹਨੂੰ ਘੱਟ ਕੀਤਾ ਜਾਵੇ। ਹੁਣ ਉੱਥੇ ਵੀ ਲਾਊਡ ਸਪੀਕਰਾਂ ਸੰਬੰਧੀ ਤਾਂ ਅਰਜ਼ੀ ਦੇ ਦਿੱਤੀ ਗਈ ਆ ਕਿ ਲਾਊਡ ਸਪੀਕਰਾਂ ਰਾਹੀਂ ਜੋ ਰੌਲਾ ਪੈਂਦਾ ਉਸ ਸੰਬੰਧੀ ਤਾਂ ਅਰਜ਼ੀ ਆ ਗਈ ਹੈ, ਪਰ ਪਟਾਕਿਆਂ ਦੀ ਗੱਲ ਉੱਥੇ ਵੀ ਕੋਈ ਜ਼ਿਕਰ ਨਹੀਂ ਹੋਇਆ। ਔਰ ਇਸੇ ਤਰ੍ਹਾਂ ਸੂਬੇ 'ਚ ਸਾਰੇ ਥਾਵਾਂ ਉੱਤੇ ਇਹ ਚੀਜ਼ ਵੇਖੀ ਜਾਂਦੀ ਹੈ ਕਿ ਕਿਸੇ ਵੀ ਸਮੱਸਿਆ ਵੱਲ ਜਦੋਂ ਜਾਣਾ ਹੁੰਦਾ ਤਾਂ ਉਹਦੇ ਸਾਰੇ ਪਹਿਲੂ ਨਹੀਂ ਵੇਖੇ ਜਾਂਦੇ, ਇੱਕ ਦੋ ਪਹਿਲੂਆਂ ਨੂੰ ਵੇਖ ਕੇ ਬਸ ਉੱਧਰ ਹੀ ਵਹੀਰਾਂ ਘੱਤ ਦਿੱਤੀਆਂ ਜਾਂਦੀਆਂ। ਜਿੱਦਾਂ ਪ੍ਰਦੂਸ਼ਣ ਦੇ ਮਾਮਲੇ 'ਚ ਹੁੰਦਾ ਹੈ, ਸਾਰਾ ਕਸੂਰ ਕਿਸਾਨ ਦਾ, ਪਰਾਲੀ ਦਾ।
ਪ੍ਰਦੂਸ਼ਣ ਅਤੇ ਪਰਾਲੀ ਆਪਸ 'ਚ ਜੋੜ ਦਿੱਤੇ ਗਏ ਆ ਤੇ ਇੰਨਾ ਰੌਲਾ ਪਾਇਆ ਗਿਆ, ਇੰਨੀ ਕਾਵਾਂ ਰੌਲੀ ਇਸ ਮੁੱਦੇ ਤੇ ਪਾਈ ਗਈ ਹੈ ਕਿ ਜਿਹਦੇ ਮਨ 'ਚ ਨਹੀਂ ਵੀ ਸੀ ਉਹਦੇ ਮਨ 'ਚ ਵੀ ਬਿਠਾ ਦਿੱਤਾ ਗਿਆ ਕਿ ਜੇ ਪ੍ਰਦੂਸ਼ਣ ਆ, ਜੇ ਅਸਮਾਨ 'ਚ ਧੂੰਆਂ ਚੜ੍ਹਿਆ ਤਾਂ ਸਿਰਫ ਪਰਾਲੀ ਕਰਕੇ ਹੀ ਆ, ਨਹੀਂ ਤਾਂ ਪਟਾਕੇ ਤਾਂ ਵਾਤਾਵਰਨ ਨੂੰ ਸਾਫ਼ ਕਰਦੇ ਆ। ਇਹੋ ਜਿਹੀ ਮਾਨਸਿਕਤਾ ਲੋਕਾਂ ਦੀ ਬਣਾ ਦਿੱਤੀ ਗਈ ਹੈ। ਪਰ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਇਹਨਾਂ ਸਾਰੀਆਂ ਗੱਲਾਂ ਨੂੰ ਖੋਖਲਾ ਸਾਬਤ ਕਰ ਦਿੰਦੀ ਹੈ, ਇਹਨਾਂ ਦੀ ਪੋਲ ਖੋਲ੍ਹ ਦਿੰਦੀ ਹੈ, ਕਿਉਂਕਿ ਗ੍ਰੀਨ ਟ੍ਰਿਬਿਊਨਲ ਨੇ ਖੁਦ ਇਹ ਸਪਸ਼ਟ ਕਰ ਦਿੱਤਾ ਕਿ ਐਤਕੀ ਪਰਾਲੀ ਬਹੁਤ ਘੱਟ ਸਾੜੀ ਗਈ ਹੈ। ਤੇ ਗ੍ਰੀਨ ਟ੍ਰਿਬਿਊਨਲ ਦੀ ਗੱਲ ਹੁਣ ਸਾਹਮਣੇ ਆਉਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਜਵਾਬ ਮਿਲ ਗਿਆ ਹੋਵੇਗਾ ਜੋ ਬਿਨਾਂ ਗੱਲ ਦੇ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਉਣ ਦੇ ਆਦੀ ਹੋ ਚੁੱਕੇ ਨੇ। ਸ਼ਹਿਰੀ ਵਰਗ ਜਿਹੜਾ ਆ, ਜੋ ਕਿਸਾਨਾਂ ਨਾਲ ਬਹੁਤ ਵੱਡੇ ਪੱਧਰ ਉੱਤੇ ਖਾਰ ਖਾਂਦਾ ਮਹਿਸੂਸ ਹੁੰਦਾ ਕਈ ਵਾਰ, ਉਹਨਾਂ ਦੀਆਂ ਸੋਸ਼ਲ ਮੀਡੀਆ 'ਤੇ ਟਿੱਪਣੀਆਂ ਤੋਂ ਇਹ ਜ਼ਾਹਰ ਹੁੰਦਾ ਹੈ। ਸੋ ਬਹੁਤ ਵੱਡਾ ਜਵਾਬ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਨੇ ਦੇ ਦਿੱਤਾ ਹੈ। ਪਰ ਗੱਲ ਸਿਰਫ ਇੰਨੀ ਕੁ ਨਹੀਂ, ਗੱਲ ਵਾਤਾਵਰਨ ਦੀ ਵੀ ਹੈ, ਵਾਤਾਵਰਨ ਨੂੰ ਬਚਾਉਣ ਦੀ ਵੀ ਹੈ। ਇਹਦੇ 'ਚ ਹੁਣ ਸਾਰਿਆਂ ਦਾ ਜ਼ਿੰਮਾ ਬਣਦਾ ਹੈ, ਸਿਰਫ ਕਿਸਾਨ ਦਾ ਨਹੀਂ, ਹਰੇਕ ਵਰਗ ਦਾ ਇਹਦੇ 'ਚ ਜ਼ਿੰਮਾ ਬਣਦਾ, ਹਿੱਸਾ ਪਾਉਣਾ ਬਣਦਾ, ਕਿਉਂਕਿ ਸਾਹ ਸਾਰਿਆਂ ਨੇ ਲੈਣਾ। ਜੇ ਮੀਂਹ ਪੈਣਾ ਆ, ਠੰਡ ਪੈਣੀ ਹੈ ਜਿੰਨੀ ਕੁ ਪੈਣੀ ਹੈ, ਅਤੇ ਗਰਮੀ ਜਿਹੜੀ ਬੇਤਹਾਸ਼ਾ ਪੈਣੀ ਹੈ, ਉਹ ਸਾਰਿਆਂ ਨੂੰ ਝੱਲਣੀ ਪੈਣੀ ਹੈ, ਉਹਦਾ ਅਸਰ ਸਾਰਿਆਂ ਨੂੰ ਝੱਲਣਾ ਪੈਣਾ। ਸੋ ਜਦੋਂ ਗੱਲ ਵਾਤਾਵਰਨ ਨੂੰ ਬਚਾਉਣ ਦੀ ਆਉਣੀ ਹੈ ਤਾਂ ਸਿਰਫ ਗ੍ਰੀਨ ਟ੍ਰਿਬਿਊਨਲ ਜਾਂ ਕਿਸਾਨ ਦੀ ਜ਼ਿੰਮੇਵਾਰੀ ਨਹੀਂ, ਉਹ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਹੈ। ਸੋ ਪਟਾਕੇ ਚਲਾਉਣ ਦੇ ਲਈ ਜੇਕਰ ਪਰਾਲੀ ਨੂੰ ਇੱਕ ਬਹਾਨੇ ਵਜੋਂ ਵਰਤਣਾ ਹੈ ਤਾਂ ਇਸ ਚੀਜ਼ ਨੂੰ ਵੀ ਨੱਥ ਪਾਏ ਜਾਣ ਦੀ ਲੋੜ ਹੈ। ਲੋਕਾਂ ਨੂੰ ਆਪਣੀ ਮਾਨਸਿਕਤਾ ਸੁਧਾਰਨ ਦੀ ਲੋੜ ਹੈ ਇਸ ਬੰਨੇ ਜ਼ਰੂਰੀ ਹੋਵੇਗੀ। ਜੇ ਵਾਤਾਵਰਨ ਨੂੰ ਬਚਾਉਣਾ ਹੈ, ਆਉਣ ਵਾਲੇ ਸਮੇਂ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੁਝ ਸਾਫ਼ ਸੁਥਰਾ ਮਾਹੌਲ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ ਜਾਂ ਉਹਨਾਂ ਦੇ ਰਹਿਣ ਯੋਗ ਧਰਤੀ ਛੱਡਣੀ ਚਾਹੁੰਦੇ ਹੋ, ਤਾਂ ਵਾਤਾਵਰਨ ਦੀ ਸ਼ੁੱਧਤਾ ਵੱਲ ਧਿਆਨ ਦੇਣਾ ਪੈਣਾ, ਸਾਫ਼ ਸੁਥਰਾ ਰੱਖਣ ਲਈ ਧਿਆਨ ਦੇਣਾ ਪੈਣਾ ਅਤੇ ਬਹੁਤ ਜ਼ਰੂਰੀ ਹੈ ਕਿ ਸਾਰੇ ਮਿਲ ਜੁਲ ਕੇ ਇਸ ਬੰਨੇ ਉਪਰਾਲੇ ਕਰਨ, ਹੰਭਲਾ ਮਾਰਨ। ਇਹ ਸਮੇਂ ਦੀ ਮੁੱਖ ਲੋੜ ਆ, ਇਸ ਵੇਲੇ ਦੀ ਮੁੱਖ ਲੋੜ ਆ ਅਤੇ ਇਹਦੇ ਲਈ ਸਥਿਤੀ ਨੂੰ ਸਹੀ ਤਰੀਕੇ ਨਾਲ ਸਮਝ ਕੇ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਆਸ ਕਰਦੇ ਹਾਂ ਕਿ ਗ੍ਰੀਨ ਟ੍ਰਿਬਿਊਨਲ ਦੀ ਇਸ ਰਿਪੋਰਟ ਤੋਂ ਬਾਅਦ ਹੁਣ ਲੋਕਾਂ ਦੀਆਂ ਅੱਖਾਂ ਖੁੱਲ੍ਹਣਗੀਆਂ ਅਤੇ ਲੋਕੀ ਤਸਵੀਰ ਦੇ ਸਾਰੇ ਪਹਿਲੂ ਵੇਖਣਗੇ ਅਤੇ ਸਮੱਸਿਆ ਦੀ ਜੜ੍ਹ ਨੂੰ ਲੱਭ ਕੇ ਫਿਰ ਉਹਦੇ ਲਈ ਉਪਰਾਲਾ ਕਰਨ ਵੱਲ ਤੁਰਨਗੇ, ਕਿਉਂਕਿ ਇਹ ਇੱਕ ਵਾਰ ਫਿਰ ਕਹਿ ਰਹੇ ਹਾਂ, ਸਮੇਂ ਦੀ ਮੁੱਖ ਲੋੜ ਆ।
ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇਸੇ ਤਰ੍ਹਾਂ ਹੋਰ ਤਾਜ਼ਾ ਤਰੀਨ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਇਸੇ ਤਰ੍ਹਾਂ IPTV ਰਾਹੀਂ ਵੀ ਤੁਸੀਂ THE PUNJAB TALKS channel ਦੇ ਪ੍ਰੋਗਰਾਮ ਵੇਖ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਸਕਦੇ ਹੋ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS. ਸਤਿ ਸ਼੍ਰੀ ਅਕਾਲ।